ਆਈਏ ਅਸੀਂ ਇੱਕ ਭਜਨ ਹੋਰ Sukar Masih ਨਾਲ ਮਿਲ ਕੇ ਬੋਲਾਂਗੇ।
ਹਾਲੇਲੂਇਆ।
ਹਾਲੇਲੂਇਆ।
ਸੋ ਆਈਏ ਸਾਰਿਆਂ ਨੇ ਆਪਣੀਆਂ ਅੱਖਾਂ ਨੂੰ ਖੋਲ੍ਹ ਕੇ, ਤਾਲੀ ਵਜਾ ਕੇ, ਮੂੰਹ ਤੋਂ ਗਾ ਕੇ ਜਿਹੜੇ ਪ੍ਰਭੂ ਦੇ ਨਾਮ ਦੀ ਮਹਿਮਾ ਔਰ ਵਡਿਆਈ ਕਰਨੀ ਹੈ, ਕਿਉਂਕਿ ਬਾਣੀ ਵਿੱਚ ਵੀ ਲਿਖਿਆ, ਸੰਤ ਆਦਰ ਦੇ ਯੋਗ ਹੁੰਦੇ ਨੇ, ਖੁਦਾ ਦੇ ਦਾਸ ਜੋ ਕੋਈ ਵੀ ਦੁਆ ਪ੍ਰਾਰਥਨਾ ਵਿੱਚ ਮੰਗਦੇ ਨੇ, ਪ੍ਰਭੂ ਉਹਨਾਂ ਦੀ ਜ਼ਰੂਰ ਹੀ ਸੁਣਦਾ ਹੈ ਤੇ ਸਾਰਿਆਂ ਨੂੰ, ਦੂਸਰਿਆਂ ਨੂੰ ਜਿਹੜਾ ਬਰਕਤ ਦੇ ਵਾਰਿਸ ਬਣਾਉਂਦਾ ਹੈ। ਸੋ ਸਾਰਿਆਂ ਨੇ ਆਪਣੇ ਹੱਥਾਂ ਨੂੰ ਖੋਲ੍ਹ ਕੇ ਤਾਲੀ ਨਾਲ ਵਜਾਉਣਾ ਹੈ। ਸੰਤਾ ਦੇ ਬਿਨਾ ਕਾਹਦੀਆ ਯਾਤਰਾ, ਸੰਤਾ ਦੇ ਬਿਨਾ ਕਾਹਦੀਆ ਯਾਤਰਾ, ਸੰਤ ਤਾਂ ਹੁੰਦੇ ਨੇ ਮਲਾਹ, ਮੇਰੇ ਯਿਸੂ ਸੰਤਾ ਨੂੰ ਦੇ ਦੁੱਗਣਾ ਮਸਾ, ਮੇਰੇ ਯਿਸੂ ਸੰਤਾ ਨੂੰ ਦੇ ਦੁੱਗਣਾ ਮਸਾ। ਸੰਤਾ ਦੇ ਬਿਨਾ ਕਾਹਦੀਆ ਯਾਤਰਾ, ਸੰਤਾ ਦੇ ਬਿਨਾ ਕਾਹਦੀਆ ਯਾਤਰਾ, ਸੰਤ ਤਾਂ ਹੁੰਦੇ ਨੇ ਮਲਾਹ, ਮੇਰੇ ਯਿਸੂ ਸੰਤਾ ਨੂੰ ਦੇ ਦੁੱਗਣਾ ਮਸਾ, ਮੇਰੇ ਯਿਸੂ ਸੰਤਾ ਨੂੰ ਦੇ ਦੁੱਗਣਾ ਮਸਾ। ਸੰਤਾ ਦੇ ਬਿਨਾ ਕਾਹਦੀਆ ਯਾਤਰਾ, ਸੰਤਾ ਦੇ ਬਿਨਾ ਕਾਹਦੀਆ ਯਾਤਰਾ, ਸੰਤ ਤਾਂ ਹੁੰਦੇ ਨੇ ਮਲਾਹ, ਮੇਰੇ ਯਿਸੂ ਸੰਤਾ ਨੂੰ ਦੇ ਦੁੱਗਣਾ ਮਸਾ, ਮੇਰੇ ਯਿਸੂ ਸੰਤਾ ਨੂੰ ਦੇ ਦੁੱਗਣਾ ਮਸਾ, ਮੇਰੇ ਯਿਸੂ ਸੰਤਾ ਨੂੰ ਦੇ ਦੁੱਗਣਾ ਮਸਾ। ਸੰਤਾ ਦੇ ਬਿਨਾ ਕਾਹਦੀਆ ਯਾਤਰਾ, ਕਾਹਦੀਆ ਯਾਤਰਾ, ਸੰਤਾ ਦੇ ਬਿਨਾ ਕਾਹਦੀਆ ਯਾਤਰਾ, ਕਾਹਦੀਆ ਯਾਤਰਾ, ਸੰਤਾ ਦੇ ਬਿਨਾ ਕਾਹਦੀਆ ਯਾਤਰਾ, ਸੰਤ ਤਾਂ ਹੁੰਦੇ ਨੇ ਮਲਾਹ, ਮੇਰੇ ਯਿਸੂ ਸੰਤਾ ਨੂੰ ਦੇ ਦੁੱਗਣਾ ਮਸਾ, ਮੇਰੇ ਯਿਸੂ ਸੰਤਾ ਨੂੰ ਦੇ ਦੁੱਗਣਾ ਮਸਾ। ਅੱਧੀ ਅੱਧੀ ਰਾਤੀ ਰਾਤਾਂ ਨੂੰ ਉੱਠ ਕੇ, ਅੱਧੀ ਅੱਧੀ ਰਾਤੀ ਰਾਤਾਂ ਨੂੰ ਉੱਠ ਕੇ, ਅੱਧੀ ਅੱਧੀ ਰਾਤੀ ਰਾਤਾਂ ਨੂੰ ਉੱਠ ਕੇ, ਅੱਧੀ ਅੱਧੀ ਰਾਤੀ ਰਾਤਾਂ ਨੂੰ ਉੱਠ ਕੇ ਕਰਦੇ ਨੇ ਸਾਡੇ ਲਈ ਦੁਆ। ਮੇਰੇ ਯਿਸੂ ਸੰਤਾਂ ਨੂੰ ਦੇ ਦੁੱਗਣਾ ਮਸਾ, ਮੇਰੇ ਯਿਸੂ ਸੰਤਾਂ ਨੂੰ ਦੇ ਦੁੱਗਣਾ ਮਸਾ। ਸੰਤਾਂ ਦੇ ਬਿਨਾ ਕਾਹਦੀਆ ਯਾਤਰਾ, ਸੰਤਾਂ ਦੇ ਬਿਨਾ ਕਾਹਦੀਆ ਯਾਤਰਾ, ਸੰਤ ਤਾਂ ਹੁੰਦੇ ਨੇ ਮਲਾਹ। ਮੇਰੇ ਯਿਸੂ ਸੰਤਾਂ ਨੂੰ ਦੇ ਦੁੱਗਣਾ ਮਸਾ, ਮੇਰੇ ਯਿਸੂ ਸੰਤਾਂ ਨੂੰ ਦੇ ਦੁੱਗਣਾ ਮਸਾ। ਦੁੱਗਣਾ ਮਸਾ, ਦੁੱਗਣਾ ਮਸਾ, ਦੁੱਗਣਾ ਮਸਾ, ਦੁੱਗਣਾ ਮਸਾ, ਦੁੱਗਣਾ ਮਸਾ, ਦੁੱਗਣਾ ਮਸਾ। ਸੰਤਾਂ ਦੇ ਬਿਨਾ ਕਾਹਦੀਆ ਯਾਤਰਾ, ਸੰਤਾਂ ਦੇ ਬਿਨਾ ਕਾਹਦੀਆ ਯਾਤਰਾ, ਸੰਤ ਤਾਂ ਹੁੰਦੇ ਨੇ ਮਲਾਹ। ਮੇਰੇ ਯਿਸੂ ਸੰਤਾਂ ਨੂੰ ਦੇ ਦੁੱਗਣਾ ਮਸਾ, ਮੇਰੇ ਯਿਸੂ ਸੰਤਾਂ ਨੂੰ ਦੇ ਦੁੱਗਣਾ ਮਸਾ। ਜਿਸ ਰੋਗੀ ਉੱਤੇ ਹੱਥ ਰੱਖਣ ਯਿਸੂ, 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 ਰੋਗੀ ਨੂੰ ਦੇ ਦੇਵੀਂ ਸ਼ਿਫਾ। ਮੇਰੇ ਯਿਸੂ, ਰੋਗੀ ਨੂੰ ਦੇ ਦੇਵੀਂ ਸ਼ਿਫਾ। ਮੇਰੇ ਯਿਸੂ, ਰੋਗੀ ਨੂੰ ਦੇ ਦੇਵੀਂ ਸ਼ਿਫਾ। ਮੇਰੇ ਯਿਸੂ, ਰੋਗੀ ਨੂੰ ਦੇ ਦੇਵੀਂ ਸ਼ਿਫਾ। ਸੰਤਾਂ ਦੇ ਬਿਨਾ ਕਾਹਦੀਆ ਯਾਤਰਾ, ਸੰਤਾਂ ਦੇ ਬਿਨਾ ਕਾਹਦੀਆ ਯਾਤਰਾ, ਕਾਹਦੀਆ ਯਾਤਰਾ, ਕਾਹਦੀਆ ਯਾਤਰਾ, ਕਾਹਦੀਆ ਯਾਤਰਾ, ਕਾਹਦੀਆ ਯਾਤਰਾ। ਸੰਤਾਂ ਦੇ ਬਿਨਾ ਕਾਹਦੀਆ ਯਾਤਰਾ, ਸੰਤ ਤਾਂ ਹੁੰਦੇ ਨੇ ਮਲਾਹ। ਮੇਰੇ ਯਿਸੂ ਸੰਤਾਂ ਨੂੰ ਦੇ ਦੁੱਗਣਾ ਮਸਾ, ਮੇਰੇ ਯਿਸੂ ਸੰਤਾਂ ਨੂੰ ਦੇ ਦੁੱਗਣਾ ਮਸਾ। ਵੱਡੇ ਵੱਡੇ ਕੰਮ ਤੇਰੇ ਘਰ ਵਿੱਚ ਹੋਣ ਯਿਸੂ, ਵੱਡੇ ਵੱਡੇ ਕੰਮ ਤੇਰੇ ਘਰ ਵਿੱਚ ਹੋਣ ਯਿਸੂ, ਵੱਡੇ ਵੱਡੇ ਕੰਮ ਤੇਰੇ ਘਰ ਵਿੱਚ ਹੋਣ ਯਿਸੂ, ਵੱਡੇ ਵੱਡੇ ਕੰਮ ਤੇਰੇ ਘਰ ਵਿੱਚ ਹੋਣ ਯਿਸੂ। ਰਹਿਮਤ ਦਾ ਜਲਵਾ ਦਿਖਾ ਮੇਰੇ ਯਿਸੂ, ਰਹਿਮਤ ਦਾ ਜਲਵਾ ਦਿਖਾ ਮੇਰੇ ਯਿਸੂ, ਰਹਿਮਤ ਦਾ ਜਲਵਾ ਦਿਖਾ। ਵੱਡੇ ਵੱਡੇ ਕੰਮ ਤੇਰੇ ਘਰ ਵਿੱਚ ਹੋਣ ਯਿਸੂ, ਵੱਡੇ ਵੱਡੇ ਕੰਮ ਤੇਰੇ ਘਰ ਵਿੱਚ ਹੋਣ ਯਿਸੂ। ਵੱਡੇ ਵੱਡੇ ਕੰਮ ਤੇਰੇ ਘਰ ਵਿੱਚ ਹੋਣ ਯਿਸੂ, ਵੱਡੇ ਵੱਡੇ ਕੰਮ ਤੇਰੇ ਘਰ ਵਿੱਚ ਹੋਣ ਯਿਸੂ। ਵੱਡੇ ਵੱਡੇ ਕੰਮ ਤੇਰੇ ਘਰ ਵਿੱਚ ਹੋਣ ਯਿਸੂ, ਰਹਿਮਤ ਦਾ ਜਲਵਾ ਦਿਖਾ ਮੇਰੇ ਯਿਸੂ, ਰਹਿਮਤ ਦਾ ਜਲਵਾ ਦਿਖਾ ਮੇਰੇ ਯਿਸੂ, ਰਹਿਮਤ ਦਾ ਜਲਵਾ ਦਿਖਾ। ਸੰਤਾਂ ਦੇ ਬਿਨਾ ਕਾਹਦੀਆ ਯਾਤਰਾ, ਸੰਤਾਂ ਦੇ ਬਿਨਾ ਕਾਹਦੀਆ ਯਾਤਰਾ, ਸੰਤ ਤਾਂ ਹੁੰਦੇ ਨੇ ਮਲਾਹ ਮੇਰੇ ਯਿਸੂ, ਸੰਤਾਂ ਨੂੰ ਦੇ ਦੁੱਗਣਾ ਮਸਾ ਮੇਰੇ ਯਿਸੂ, ਸੰਤਾਂ ਨੂੰ ਦੇ ਦੁੱਗਣਾ ਮਸਾ। ਰੂਹ ਦੀ ਅੱਗ ਸੰਤਾਂ ਨੂੰ ਭਰ ਯਿਸੂ, ਰੂਹ ਦੀ ਅੱਗ ਨਾਲ ਸੰਤਾਂ ਨੂੰ ਭਰ ਯਿਸੂ। ਕਿਉਂਕਿ ਬਾਣੀ ਵਿੱਚ ਲਿਖਿਆ ਹੋਇਆ, ਜਦੋਂ ਵੀ ਤੁਸੀਂ ਕਿਤੇ ਵੀ ਕਿਸੇ ਮੰਜ਼ਿਲ ਤੇ ਜਾਂਦੇ ਜੇ, ਰਾਹ ਰਸਤੇ ਵਿੱਚ ਵੀ ਜਾਂਦੇ ਨੇ, ਜੋ ਕੋਈ ਮੇਰਾ ਨਾਮ ਲੈ ਕੇ ਮੈਨੂੰ ਪੁਕਾਰ ਕੇ ਉਸ ਜਗ੍ਹਾ ਤੇ ਮਿਲੇਗਾ, ਮੈਂ ਉਹਦੇ ਰਾਹ ਰਸਤੇ ਦੇ ਵਿੱਚ ਹਰ ਥਾਂ ਤੇ ਜਿਹੜਾ ਉਹਦਾ ਨਿਗਾਹਬਾਨੀ ਤੇ ਰਖਵਾਲੀ ਕਰਾਂਗਾ। ਜੋ ਕੋਈ ਪਿਤਾ ਪਰਮੇਸ਼ਰ ਦਾ ਨਾਮ ਲੈ ਕੇ ਕੋਈ ਵੀ ਕੰਮ ਕਰਦਾ ਹੈ, ਪ੍ਰਭੂ ਉਸ ਨੂੰ ਜ਼ਰੂਰ ਹੀ ਸਫਲ ਕਰਦਾ ਹੈ। ਰੂਹ ਦੀ ਅੱਗ ਸੰਤਾਂ ਨੂੰ ਭਰ ਯਿਸੂ, ਰੂਹ ਦੀ ਅੱਗ ਨਾਲ ਸੰਤਾਂ ਨੂੰ ਭਰ ਯਿਸੂ, ਰੂਹ ਦੀ ਅੱਗ ਨਾਲ ਸੰਤਾਂ ਨੂੰ ਭਰ ਯਿਸੂ, ਰੂਹ ਦੀ ਅੱਗ ਨਾਲ ਸੰਤਾਂ ਨੂੰ ਭਰ ਯਿਸੂ। ਕਰਦੇ ਨੇ ਸੰਤ ਮੇਰੇ ਯਿਸੂ, ਸਾਨੂੰ ਦੁੱਗਣਾ ਮਸਾ ਮੇਰੇ ਯਿਸੂ, ਸੰਤਾਂ ਨੂੰ ਦੇ ਦੁੱਗਣਾ ਮਸਾ। ਰੂਹ ਦੀ ਅੱਗ ਨਾਲ ਸੰਤਾਂ ਨੂੰ ਭਰ ਯਿਸੂ, ਰੂਹ ਦੀ ਅੱਗ ਨਾਲ ਸੰਤਾਂ ਨੂੰ ਭਰ ਯਿਸੂ। ਸੰਤਾਂ ਨੂੰ ਭਰ ਦੇ, ਸੰਤਾਂ ਨੂੰ ਭਰ ਦੇ, ਸੰਤਾਂ ਨੂੰ ਭਰ ਦੇ, ਸੰਤਾਂ ਨੂੰ ਭਰ ਦੇ। ਰੂਹ ਦੀ ਅੱਗ ਨਾਲ ਸੰਤਾਂ ਨੂੰ ਭਰ ਯਿਸੂ, ਰੂਹ ਦੀ ਅੱਗ ਨਾਲ ਸੰਤਾਂ ਨੂੰ ਭਰ ਯਿਸੂ, ਰੂਹ ਦੀ ਅੱਗ ਨਾਲ ਸੰਤਾਂ ਨੂੰ ਭਰ ਯਿਸੂ, ਦੀ ਅੱਗ ਨਾਲੇ ਸੰਤਾਂ ਨੂੰ ਭਰ ਯਿਸੂ, ਰਹਿਮਤ ਦਾ ਜਲਵਾ ਦਿਖਾ ਮੇਰੇ ਯਿਸੂ, ਰਹਿਮਤ ਦਾ ਜਲਵਾ ਦਿਖਾ ਮੇਰੇ ਯਿਸੂ, ਰਹਿਮਤ ਦਾ ਜਲਵਾ ਵਿਖਾ। ਅੱਧੀ ਅੱਧੀ ਰਾਤੀ ਰਾਤਾਂ ਨੂੰ ਉੱਠ ਕੇ, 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 ਕਰਦੇ ਸਾਡੇ ਲਈ ਦੁਆ ਮੇਰੇ ਯਿਸੂ, ਸੰਤਾਂ ਨੂੰ ਦੇ ਦੁੱਗਣਾ ਮਸਾ ਮੇਰੇ ਯਿਸੂ, ਸੰਤਾਂ ਨੂੰ ਦੇ ਦੁੱਗਣਾ ਮਸਾ ਮੇਰੇ ਯਿਸੂ, ਸੰਤਾਂ ਨੂੰ ਦੇ ਦੁੱਗਣਾ ਮਸਾ, ਦੁੱਗਣਾ ਮਸਾ, ਦੁੱਗਣਾ ਮਸਾ, ਦੁੱਗਣਾ ਮਸਾ, ਦੁੱਗਣਾ ਮਸਾ, ਦੁੱਗਣਾ ਮਸਾ, ਦੁੱਗਣਾ ਮਸਾ। ਸੰਤਾ ਦੇ ਬਿਨਾ ਕਾਹਦੀਆ ਯਾਤਰਾ, ਸੰਤਾ ਦੇ ਬਿਨਾ ਕਾਹਦੀਆ ਯਾਤਰਾ, ਸੰਤ ਤਾਂ ਹੁੰਦੇ ਨੇ ਮਲਾਹ, ਮੇਰੇ ਯਿਸੂ, ਸੰਤਾ ਨੂੰ ਦੇ ਦੁੱਗਣਾ ਮਸਾ ਮੇਰੇ ਯਿਸੂ, ਸੰਤਾ ਨੂੰ ਦੇ ਦੁੱਗਣਾ ਮਸਾ ਮੇਰੇ ਯਿਸੂ, ਸੰਤਾ ਨੂੰ ਦੇ ਦੁੱਗਣਾ ਮਸਾ। ਹਾਲੇਲੂਇਆ, ਹਾਲੇਲੂਇਆ,
ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਪਰਮੇਸ਼ਰ ਦੀ ਬਾਣੀ ਵਿੱਚੋਂ ਸੁਕਰ ਦੇ ਦੁਆਰਾ ਭਜਨ ਸੁਣਿਆ ਹੈ। ਪਰਮੇਸ਼ਰ ਬਰਕਤ ਦੇਵੇ। ਸਭ ਭੈਣ ਭਾਈ ਆਪ ਆਪਣੇ ਪੈਰਾਂ ਤੇ ਉੱਠ ਕੇ 2 ਮਿੰਟ ਖੜੇ ਹੋ ਜਾਣ। ਸਾਰੀ ਸੰਗਤ ਲਈ ਪ੍ਰਾਰਥਨਾ ਕਰਾਂਗੇ। ਜੋ ਰਾਜ ਦੀ ਬੱਚੀ ਬਾਹਰ ਹੈ ਜੋਤੀ, ਉਹਦੇ ਵਾਸਤੇ ਅਸੀਂ ਪ੍ਰਾਰਥਨਾ ਕਰਾਂਗੇ। ਜਿਹਦੇ ਵੀ ਕਿਸੇ ਨੂੰ ਪ੍ਰਾਰਥਨਾ ਹੋਵੇ। ਭੈਣ ਗੋਡੇ ਲਈ ਵੀ ਕਰਾਂਗੇ। ਜੋ ਗੋਡੇ ਆ, ਪਰਮੇਸ਼ਰ ਨੂੰ ਤੰਦਰੁਸਤੀ ਬਖਸ਼ੇ। ਆਈਏ ਅਸੀਂ ਸਭ ਭੈਣ ਭਾਈ ਪ੍ਰਾਰਥਨਾ ਦੀ ਹਾਲਤ ਜਾਵਾਂਗੇ। ਜਿਹਦੀ ਵੀ ਕਿਸੇ ਨੂੰ ਪ੍ਰਾਰਥਨਾ ਦੀ, ਉਹ ਬੱਚੀ ਜੋਤੀ ਵਾਸਤੇ ਪ੍ਰਾਰਥਨਾ ਕਰਨੀ ਆ। ਪਰਮੇਸ਼ਰ ਉਹਦੇ ਕੰਮ 'ਚ ਮਦਦ ਕਰੇ, ਮਨੋਕਾਮਨਾ ਨੂੰ ਪੂਰਿਆ ਕਰੇ। ਹਾਲੇਲੂਇਆ। ਸਰਵ ਸ਼ਕਤੀਮਾਨ, ਜ਼ਮੀਨ ਤੇ ਅਸਮਾਨ ਦੇ ਮਾਲਕ ਦਇਆਵਾਨ ਪਰਮੇਸ਼ਰ ਜੀ, ਤੁਹਾਡਾ ਪਵਿੱਤਰ ਆਤਮਾ ਜਾਵੇ। ਜੋ ਰਾਜ ਦੀ ਬੱਚੀ ਉਹ ਜੋਤੀ ਬਾਹਰ ਹੈ, ਸਾਥੋਂ ਦੂਰ ਆ, ਤਾਥੋਂ ਨਜ਼ਦੀਕ ਆ।
ਤੁਹਾਡਾ ਪਵਿੱਤਰ ਆਤਮਾ ਜਾਵੇ, ਉਸ ਬੱਚੀ ਨੂੰ ਛੂਣਾ, ਤੰਦਰੁਸਤੀ ਨਿਗਾਹ ਬੰਦ ਖਾਲੀ ਰੱਖਣੀ, ਉਹਦੇ ਕੰਮ ਕਾਰ 'ਚ ਮਦਦ ਕਰਿਓ, ਮਨੋਕਾਮਨਾ ਨੂੰ ਪੂਰਿਆਂ ਕਰਨਾ। ਆਪਣੀ ਨੀਂਦਰ ਉੱਥੇ ਬੱਚੀ ਉਸ ਸਮੇਂ ਤੇ ਆਪਣੀ ਨੀਂਦਰ ਉੱਠੇ। ਕੋਈ ਵੀ ਮਾਂਦਗੀ, ਅਨਘੋਰ ਦੀ ਸ਼ਕਤੀ, ਦੂਸਰਾ ਸਭ ਪ੍ਰਭੂ ਯਿਸੂ ਮਸੀਹ ਤੁਹਾਡੇ ਆਤਮਾ ਅੰਦਰੋਂ ਉਸ ਬੱਚੀ ਨਾਲ ਦੂਰ ਹੋ ਜਾਵੇ। ਤੇ ਪਿਤਾ ਜੀ, ਤੁਹਾਡਾ ਪਵਿੱਤਰ ਆਤਮਾ ਆਵੇ, ਇਸ ਭੈਣ ਗੁੱਡੇ ਦੇ ਜਿਸਮ ਛੂਣਾ, ਤੰਦਰੁਸਤੀ ਬਖਸ਼ਣੀ। ਕੋਈ ਵੀ ਗੋਡਿਆਂ ਦੇ ਚ ਮਾਂਦਗੀ ਕਮੀ ਹੈ, ਸਰੀਰੀ ਜਾਂ ਕੋਈ ਦੂਸਰਾ, ਉਹ ਤੁਹਾਡੇ ਆਤਮਾ ਦੁਆਰਾ ਦੂਰ ਹੋ ਜਾਏ। ਜਿੰਨੀਆਂ ਰੂਹਾਂ ਨੇ ਇਸ ਘਰ ਪਰਿਵਾਰ ਦੀਆਂ, ਇੱਕ ਇੱਕ ਦੇ ਸਾਥ ਹੋਣਾ, ਬਰਕਤ ਦੇਣੀ, ਹਰ ਤਰ੍ਹਾਂ ਦੀਆਂ ਮਾਂਦਗੀਆਂ ਮੁਸ਼ਕਲਾਂ ਤੋਂ ਪੂਰੇ ਪਰਿਵਾਰ ਨੂੰ ਬਚਾ ਕੇ ਰੱਖਣਾ, ਆਪਣੇ ਰਹਿਮਤ ਦੇ ਸਾਏ ਰੱਖਣਾ। ਨੌਜਵਾਨਾਂ ਦੇ ਕੰਮ ਕਾਰ 'ਚ ਮਦਦ ਕਰਨੀ, ਲੋੜਾਂ ਜ਼ਰੂਰਤਾਂ ਤੁਸੀਂ ਜਾਣਦੇ, ਆਪਣੇ ਸਵਰਗ ਦੇ ਵਿੱਚ ਪੂਰੀਆਂ ਕਰ ਦਿਓ। ਨੌਜਵਾਨਾਂ ਦਾ ਕੰਮ ਕਾਰ ਵੱਧ ਚੜ੍ਹ ਚੱਲੇ, ਮਨੋਕਾਮਨਾ ਨੂੰ ਪੂਰੀਆਂ ਕਰਨਾ। ਪਿਤਾ ਪਰਮੇਸ਼ਰ, ਇਹ ਰੂਹਾਂ ਵਿਸ਼ਵਾਸ ਨਾਲ ਦੀਆਂ ਆਸਾਂ ਉਮੀਦਾਂ ਨੂੰ ਪੂਰੀਆਂ ਕਰਿਓ। ਕੋਈ ਵੀ ਮਾਂਦਗੀ ਕਮੀ ਉਹ ਤੁਹਾਡੇ ਆਤਮਾ ਅੰਦਰ ਦੂਰ ਹੋ ਜਾਣ। ਤੇ ਪਿਤਾ ਜੀ, ਇੱਕ ਵਾਰ ਫੇਰ ਤੁਹਾਡੀ ਸ਼ਰਨ ਵਿੱਚ, ਤੁਹਾਡਾ ਪਵਿੱਤਰ ਆਤਮਾ ਆਵੇ। ਭਾਈ ਪ੍ਰੇਮ ਦੇ ਜਿਸਮ ਛੂਣਾ, ਤੰਦਰੁਸਤੀ ਨਿਗਾਹ ਬੰਦ ਖਾਲੀ ਰੱਖਣੀ। ਤੁਸੀਂ ਸਾਡੇ ਮੰਗਣ ਤੋਂ ਪਹਿਲਾਂ ਜਾਣਦੇ ਜੇ। ਤੁਹਾਡਾ ਪਵਿੱਤਰ ਆਤਮਾ ਆਵੇ, ਇਸ ਨੂੰ ਛੂਣਾ ਤੇ ਤੰਦਰੁਸਤੀ ਬਖਸ਼ਣੀ। ਕੋਈ ਵੀ ਜਿਸਮ ਚ ਮਾਂਦਗੀਆਂ ਕਮੀਆਂ ਉਹ ਤੁਹਾਡੇ ਆਤਮਾ ਦੁਆਰਾ ਦੂਰ ਹੋ ਜਾਣ। ਜੋ ਬੀਤੇ ਸਮੇਂ ਚ ਬਹੁਤ ਸਾਰੀ ਮੁਸੀਬਤ ਬਚਾਇਆ, ਤੁਹਾਡਾ ਧੰਨਵਾਦ ਕਰਦੇ। ਜਿੰਨੀਆਂ ਰੂਹਾਂ ਨੇ ਇਸ ਘਰ ਪਰਿਵਾਰ ਦੀਆਂ, ਇੱਕ ਇੱਕ ਦੇ ਸਾਥ ਹੋਣਾ, ਬਰਕਤ ਦੇਣੀ। ਕੋਈ ਵੀ ਮਾਂਦਗੀਆਂ ਕਮੀਆਂ ਉਹ ਤੁਹਾਡੇ ਆਤਮਾ ਦੁਆਰਾ ਦੂਰ ਹੋ ਜਾਣ। ਜੋ ਮੰਗਿਆ ਗਿਆ ਇਹਨਾਂ ਪਰਿਵਾਰਾਂ ਵਾਸਤੇ ਆਪਣੇ ਸਵਰਗ ਦੇ ਵਿੱਚ ਪੂਰਿਆਂ ਕਰ ਦਿਓ। ਤੇ ਪਿਤਾ ਪਰਮੇਸ਼ਰ ਜੀ।